ਮੇਰਾ ਨਾਮ ਸੁਖਵਿੰਦਰ ਕੌਰ ਹੈ। ਮੇਰਾ ਨਾਮ ਸੁਖਵਿੰਦਰ ਕੌਰ ਹੈ ਅਤੇ ਅਸੀਂ ਆਪਣੇ ਬੇਟੇ ਦੀ ਨਿਊਜ਼ੀਲੈਂਡ ਦੀ ਫਾਈਲ ਲਗਵਾਈ ਸੀਗੀ ਨੋਵਾ ਇੰਟਰਪ੍ਰਾਈਜ਼ਸ ਤੋਂ, ਅਤੇ ਉਹਨਾਂ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ। ਸਾਨੂੰ ਨਾ ਤਾਂ ਉਹ ਪੈਸੇ ਵਾਪਸ ਹੁਣ ਦੇ ਰਹੇ ਨੇ, ਅਤੇ ਮਾਹੀ ਸ਼ਰਮਾ ਅਤੇ ਨਿਤਿਸ਼ ਘਈ ਉਹਨਾਂ ਦਾ ਮਾਲਕ ਸੀਗਾ। ਜਦੋਂ ਵੀ ਅਸੀਂ ਮਾਹੀ ਸ਼ਰਮਾ ਕੋਲ ਆਉਂਦੇ ਸੀਗੇ ਤਾਂ ਸਾਨੂੰ ਇਹੀ ਦੱਸਿਆ ਜਾਂਦਾ ਸੀਗਾ ਕਿ ਮਾਲਕ ਨਾਲ ਅਸੀਂ ਗੱਲ ਕਰਕੇ ਤੁਹਾਨੂੰ ਦੱਸ ਦੇਵਾਂਗੇ। ਜੇ ਅਸੀਂ ਕਹਿੰਦੇ ਸੀ ਸਾਡੀ ਮਾਲਕ ਨਾਲ ਗੱਲ ਕਰਵਾਓ, ਤਾਂ ਕਹਿੰਦੇ ਸੀ ਉਹ 4 ਲੱਖ ਪਿੱਛੇ ਤੁਹਾਨੂੰ ਨਹੀਂ ਮਿਲ ਸਕਦੇ, ਨਹੀਂ ਮਿਲ ਸਕਦੇ ਹੈਗੇ। ਫਿਰ ਅਸੀਂ ਮੋਤੀ ਨਗਰ ਥਾਣੇ 'ਚ ਵੀ ਉਹਨਾਂ ਦੀ ਰਿਪੋਰਟ ਲਿਖਾਈ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਫਿਰ ਅਸੀਂ ਕਮਿਸ਼ਨਰ ਸਾਹਿਬ ਦੇ ਗਏ, ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਅਤੇ ਜੇ ਅਸੀਂ ਇੱਥੇ ਦਫ਼ਤਰ ਆਉਂਦੇ ਸੀਗੇ ਤਾਂ ਉਹ ਸਗੋਂ ਸਾਡੇ ਨਾਲ ਕੁੱਟਮਾਰ ਕਰਦੇ ਸੀਗੇ ਅੱਗੋਂ।
ਤਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕੋਈ ਕੁੜੀ ਦੀ ਫੋਟੋ ਹੈਗੀ, ਤੁਸੀਂ ਦਿਖਾ ਸਕਦੇ ਹੋ ਇਹਦੇ 'ਚ ਕੀ
ਉਹ ਦਿਖਾਇਓ ਮਾਹੀ ਜੀ।
ਮਾਹੀ ਦੀ ਫੋਟੋ ਦਿਖਾਓ।
ਵੀਡੀਓ ਕੁਛ ਹੈਗਾ ਤੁਹਾਡੇ ਕੋਲ? ਕੀ ਇੱਕ ਜਗ੍ਹਾ ਦਿਖਾ।
ਆਹ ਉਹਨਾਂ ਦੇ ਪ੍ਰੂਫ ਹੈ, ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਅਤੇ ਸਾਨੂੰ ਅੱਜ ਤੱਕ ਉਹਨਾਂ ਨੇ ਕੋਈ ਪੈਸਾ ਨਹੀਂ ਵਾਪਸ ਕੀਤਾ ਹੈਗਾ ਅਤੇ ਨਾ ਹੀ ਸਾਨੂੰ ਵਾਪਸ ਕਰਨਾ ਚਾਹੁੰਦੇ ਨੇ। ਪਰ ਅਸੀਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਨੂੰ।
ਇੱਕ ਆਹ ਮੁੰਡਾ ਜੀ ਰਵੀ,
ਹਾਂਜੀ,
ਇਹ ਕੌਣ ਹੈ ਜੀ?
ਇਹ ਵੀ ਇਹਨਾਂ ਦਾ ਹੀ ਬੰਦਾ ਜੀ, ਇਹ ਮਾਹੀ
ਇਹ ਮਾਹੀ ਸ਼ਰਮਾ।
ਆ
ਇਹ
ਸ਼ਰਮਾ ਜੀ।
ਮਾਹੀ ਸ਼ਰਮਾ।
ਮਾਹੀ ਸ਼ਰਮਾ ਜੀ।
ਤੇ ਕੀ ਮੰਗ ਕਰਦੇ ਹੋ ਵੀ ਇਹ ਜਿਹੜਾ ਧੰਦਾ ਚੱਲ ਰਿਹਾ, ਇੱਕ ਪੰਜਾਬੀ ਧੰਦਾ ਹੀ ਕਹਿੰਦੇ ਇਹਨਾਂ ਨੂੰ, 400 ਵੀ ਕਰ ਰਹੇ ਲੋਕਾਂ ਨਾਲ, ਕੀ ਲੱਗਦਾ ਵੀ ਬੰਦ ਹੋ ਜਾਊਗਾ ਕੰਮ?
ਹਾਂਜੀ ਹਾਂਜੀ ਹਾਂਜੀ। ਜੀ ਇਹ ਤਾਂ ਹੁਣ ਜੇ ਕਰਨ, ਸਰਕਾਰ ਚਾਹਵੇ ਤਾਂ ਇਹਨਾਂ ਨੂੰ ਬੰਦ ਕਰਵਾ ਸਕਦੀ ਹੈ।
ਸਰਕਾਰ ਚਾਹੁੰਦੀ ਨਹੀਂ ਲੱਗਦਾ। ਦੇਖੋ ਤੁਸੀਂ ਪਿੱਛੇ ਧੱਕੇ ਖਾ ਕੇ ਮੈਂ ਦੇਖਿਆ ਥਾਣੇ ਬਾਹਰ ਕਾਫੀ ਲੋਕ ਇਕੱਠੇ ਹੋਏ ਸੀ, ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋ ਰਹੀ, ਤੁਹਾਨੂੰ ਕੀ ਲੱਗਦਾ?
ਹਾਂਜੀ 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 ਹਾਂਜੀ।
ਸੁਣਦੇ ਨਹੀਂ ਜੀ ਉਹ ਕਹਿੰਦੇ ਨੇ ਪੁਲਿਸ ਸਾਡੀ ਆਪਣੀ ਹੈ,
ਜੀ ਉਹ
ਅੱਛਾ,
ਜੇ ਅਸੀਂ ਜਾ ਕੇ ਕਹਿੰਦੇ ਹਾਂ ਤਾਂ ਉਹ ਕਹਿੰਦੇ ਨੇ ਕਿ ਪੁਲਿਸ ਤਾਂ ਸਾਡੀ ਆਪਣੀ ਹੈ। ਹਾਂਜੀ।
ਪਰਚਾ ਹੀ ਨਹੀਂ ਦਿੰਦੇ ਜੀ। ਜਦੋਂ ਪਰਚਾ ਹੋਇਆ, ਉਹ ਜਿਹੜੀ ਕੁੜੀ ਫੋਨ ਸੁਣਦੀ ਅੱਗੇ, ਉਹਦੇ ਤੇ ਵਿਚਾਰੀ ਤੇ ਪਰਚਾ ਕਰਤਾ। ਜਿਹੜੇ ਕੈਸ਼ ਲੈਂਦੇ ਨੇ ਉਹ ਫ੍ਰੀ ਫਿਰ।
ਤੇ ਇਹਨਾਂ ਨੇ ਸਾਨੂੰ 11 ਦਸੰਬਰ ਨੂੰ ਨਕਲੀ ਵੀਜ਼ਾ ਦੇ ਕੇ ਸਾਡੇ ਤੋਂ 4,26,000 ਰੁਪਇਆ ਲਿਆ। ਤੇ ਜਿਹਦੇ ਮੈਂ ਪ੍ਰੂਫ ਇਹਨਾਂ ਨੇ ਸਾਰੇ ਆਹ ਮੈਨੂੰ ਦਿੱਤੇ ਹੋਏ ਆ ਲੈਟਰ ਪੈਡ 'ਤੇ ਆਪਣੇ ਲਿਖ ਕੇ, ਜਿਹਦੇ ਵਿੱਚ ਮਾਹੀ ਸ਼ਰਮਾ ਦੇ ਦਸਤਾਖਰ ਆ। ਤੇ ਅਸੀਂ ਜਦੋਂ ਪੇਮੈਂਟ ਦਿੱਤੀ, ਅਸੀਂ ਮਾਹੀ ਸ਼ਰਮਾ ਨੂੰ ਇਹ ਕਿਹਾ ਵੀ ਤੂੰ ਆਪਣੇ ਮਾਲਕ ਨੂੰ ਬੁਲਾ, ਤੇ ਉਹ ਕਹਿੰਦੀ ਸੀ ਵੀ 2, 3, 4 ਦੀ ਖਾਤਰ ਮਾਲਕ ਸਾਡਾ ਨਹੀਂ ਆ ਸਕਦਾ, ਵੀ ਮੈਂ ਹੀ ਮਾਲਕ ਆ ਇਸ ਟਾਈਮ, ਜੇ ਕੋਈ ਤੁਹਾਡੇ ਨਾਲ ਕੋਈ ਫਰੋਡ ਹੁੰਦਾ ਜਾਂ ਕੁਛ ਆ ਤਾਂ ਮੈਂ ਹੀ ਤੁਹਾਨੂੰ ਪੈਸੇ ਦਊਂਗੀ।
ਠੀਕ ਹੈ ਜੀ।
ਤੇ ਅਸੀਂ ਜੇ ਉਹਨੂੰ ਉਹਦੇ ਮਾਲਕ ਦਾ ਨਾਂ ਪੁੱਛਦੇ ਸੀ ਤਾਂ ਉਹ ਨਿਤਿਸ਼ ਘਈ ਦੱਸਦੀ ਸੀਗੀ। ਤੇ ਇਹ ਸਾਡੇ ਨਾਲ ਜਿਹੜਾ ਫਰੋਡ ਕੀਤਾ ਗਿਆ, ਇਹ ਨਿਤਿਸ਼ ਘਈ ਤੇ ਮਾਹੀ ਵੱਲੋਂ ਕੀਤਾ ਗਿਆ ਆ। ਤੇ ਜੇ ਅਸੀਂ ਇਹਦੀ ਸ਼ਿਕਾਇਤ ਥਾਣੇ ਜਾਂਦੇ ਹਾਂ ਜਾਂ ਸੀਪੀ ਦਫ਼ਤਰ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਤੇ ਮੂਹਰੇ ਉਹ ਸਾਨੂੰ ਇਹ ਕਹਿੰਦੇ ਆ ਕਿ ਜਿੱਥੇ ਮਰਜ਼ੀ ਚੱਲ ਜਾਓ, ਵੀ ਉਹ ਸਾਡੇ ਹੀ ਆ। ਤੇ ਅਸੀਂ ਹੁਣ ਕਿੱਥੇ ਜਾਈਏ, ਕਿਹਦੇ ਅੱਗੇ ਆਪਣੀ ਮੰਗ ਰੱਖੀਏ ਕਿ ਸਾਡਾ ਹੱਲ ਹੋ ਸਕੇ, ਸਾਡੀ ਪੇਮੈਂਟ ਵਾਪਸ ਆ ਸਕੇ? ਕਿਉਂਕਿ ਵਿਆਜੀ ਚੱਕ ਚੱਕ ਅਸੀਂ ਆਪਣੇ ਬੱਚਿਆਂ ਦਾ ਜੋ ਵੀ ਸੀਗਾ ਕੀਤਾ ਹੈ ਨਾ, ਪਰ ਸਾਡੇ ਨਾਲ ਇਹ ਧੋਖਾ ਹੋ ਗਿਆ। ਜੇ ਅਸੀਂ ਜਾਂਦੇ ਹਾਂ, ਉਹਨਾਂ ਤੋਂ ਪੈਸੇ ਮੰਗਦੇ ਹਾਂ ਤਾਂ ਸਾਨੂੰ ਗੁੰਡੇ ਦੱਸਿਆ ਜਾਂਦਾ ਆ। ਤੇ ਮੇਰੀ ਪ੍ਰਸ਼ਾਸਨ ਅੱਗੇ ਮੰਗ ਆ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ। ਮੈਂ ਸਾਰੇ ਆ ਸਬੂਤ ਆ, ਦੇਖੋ ਮਾਹੀ ਸ਼ਰਮਾ ਦੇ ਸਾਈਨ ਆ, ਤੇ ਨਿਤਿਸ਼ ਘਈ ਮਾਲਕ ਆ।
ਤੇ ਤੁਸੀਂ ਮੋਤੀ ਨਗਰ ਥਾਣੇ ਵੀ ਗਏ ਸੀ, ਮਾਹੀ ਸ਼ਰਮਾ ਨੂੰ ਫੜਿਆ ਵੀ ਸੀਗਾ, ਤੇ ਉਸ ਤੋਂ ਬਾਅਦ ਕੀ ਕਾਰਵਾਈ ਹੋਈ?
ਕੁਛ ਵੀ ਨਹੀਂ ਸਰ, ਨਾ ਸਾਡੀ FIR ਦਰਜ ਹੋ ਰਹੀ ਆ, ਜਦ ਕਿ ਮੈਂ CP ਸਾਹਿਬ ਦੇ ਵੀ ਦਿੱਤੀ ਹੋਈ ਆ, ਆਨਲਾਈਨ ਪੰਜਾਬ ਸਰਕਾਰ ਨੂੰ ਵੀ ਪਾਈ ਹੋਈ ਆ, ਉਹ ਵੀ ਮੇਰੀ ਦਰਖਾਸਤ ਮੋਤੀ ਨਗਰ ਥਾਣੇ ਦੇ ਵਿੱਚ ਆ ਚੁੱਕੀ ਆ ਤੇ ਮੇਰੀ CM window ਤੇ ਵੀ ਪਾਈ ਹੋਈ ਆ, ਜਦ ਕਿ CM window ਤੇ ਕਹਿੰਦੇ ਕਿ 15-20 ਦਿਨਾਂ ਦੇ ਵਿੱਚ ਸਾਰਾ ਹੱਲ ਹੋ ਜਾਂਦਾ। ਮੇਰੀ 2 ਮਹੀਨਿਆਂ ਤੋਂ ਉੱਪਰ ਹੋ ਗਈ ਐਪਲੀਕੇਸ਼ਨ CM window ਤੇ ਪਾਈ, ਹਜੇ ਤੱਕ ਮੇਰਾ ਕੋਈ ਹੱਲ ਨਹੀਂ ਹੋਇਆ ਹੈ।
ਸਭ ਦਿਖਾਵਾ ਹੈ।
ਤੇ CM ਤੋਂ ਕੀ ਮੰਗ ਕਰਦੇ ਹੋ ਮਾਨ ਸਾਹਿਬ
CM ਤੋਂ ਮੰਗ ਕਰਦੇ ਆ ਵੀ ਜੇ ਨਸ਼ਾ ਤਸਕਰਾਂ ਨੂੰ ਉਹਨਾਂ ਦੇ ਘਰ ਤੋੜੇ ਜਾ ਸਕਦੇ, ਉਹ ਤਾਂ 5-7 ਹਜ਼ਾਰ ਦੀ ਚਲੋ ਕਰਦੇ ਆ, ਇਹ ਕਰੋੜਾਂ ਦੀ ਠੱਗੀ ਮਾਰਦੇ ਆ ਲੋਕੀ ਤੇ ਇਹਨਾਂ ਵਾਸਤੇ ਕੁਝ ਨਹੀਂ ਹੈਗਾ, ਇਹਨਾਂ ਨੂੰ ਕੋਈ ਸਜ਼ਾ ਨਹੀਂ।
ਮਤਲਬ ਕੁੜੀ ਦੇ ਪਿੱਛੇ ਦਿਨ ਪਰਚਾ ਵੀ ਹੋਇਆ ਸੀ ਲੜਕੀ ਦੇ, ਫਿਰ ਕੀ ਕਾਰਵਾਈ ਉੱਥੇ ਢਿੱਲੀ ਕਾਰਵਾਈ, ਕੁੜੀ ਦੇ ਪਰਚਾ ਹੋਇਆ ਇਹਦਾ?
ਸਰ, ਉਹਨਾਂ ਦੀ ਤਾਂ ਕੱਲ ਬੇਲ ਵੀ ਹੋ ਗਈ ਹੈ।
ਹਾਂਜੀ।
ਸਰ, ਉਹਨਾਂ ਦੇ ਤਾਂ ਸਾਨੂੰ ਕਿਸੇ ਤੇ ਕੋਈ ਪਰਚਾ ਨਹੀਂ, ਉਹ ਤਾਂ ਬਾਹਰੋਂ ਬਾਹਰੀ ਰਾਜੀਨਾਮਾ ਹੋ ਗਿਆ, ਉਹ ਤਾਂ ਸਿਰਫ ਦਿਖਾਵਾ ਸੀਗਾ।
ਤੁਸੀਂ ਲੋਕ ਫਸ ਕਿੱਦਾਂ ਜਾਂਦੇ ਇਹਨਾਂ ਦੇ ਏਜੰਟਾਂ ਦੇ?
ਸਰ, ਇੱਦਾਂ ਘੱਟ ਪੈਸਿਆਂ ਦੇ ਵਿੱਚ, ਅਸੀਂ ਪਿੰਡਾਂ ਦੇ ਲੋਕ ਆ, ਸਾਨੂੰ ਇੰਨੀ ਅਕਲ ਹੈ ਨਹੀਂ ਗੀ ਵੀ ਉੱਥੇ ਜਾਂਦੇ ਸੀ, ਇੱਕ ਕਿਸਮ ਦਾ ਮਾਈਂਡ ਹੀ ਵਾਸ਼ ਕਰ ਦਿੰਦੇ ਆ ਸਾਡਾ।
ਕਿੱਥੇ ਰਹਿੰਦੇ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੁਕੇਸ਼ ਕੁਮਾਰ ਹੈ ਜੀ, ਮੈਂ ਫਿਲੌਰ ਦੇ ਨਜ਼ਦੀਕ ਪਿੰਡ ਬੁਰਜ ਕਿੱਲਾ ਦਾ ਰਹਿਣ ਵਾਲਾ। ਮੈਂ ਆਪਣੇ ਬੇਟੇ ਦਾ ਪੁਨੀਤ ਗਾਬਾ ਦੇ ਨਾਮ ਤੇ ਫਾਈਲ ਲਗਵਾਈ ਸੀਗੀ 2024 ਦੇ ਵਿੱਚ। ਆਸਟ੍ਰੇਲੀਆ ਵਾਸਤੇ ਅਸੀਂ ਉਹਨਾਂ ਨੂੰ ਪੇਮੈਂਟ ਦਿੱਤੀ ਸੀ ਸਰ 4,26,500 ਰੁਪਈਆ, ਜੋ ਕਿ ਸਾਡੇ ਨਾਲ ਸਰਾਸਰ 100% ਠੱਗੀ ਵੱਜ ਗਈ। ਜਿਹੜਾ ਸਾਨੂੰ ਉਹਨਾਂ ਨੇ ਵੀਜ਼ਾ ਦਿੱਤਾ ਸੀ ਸਰ, ਉਹ ਬਿਲਕੁਲ ਜਾਲੀ ਡੁਪਲੀਕੇਟ ਵੀਜ਼ਾ, ਜਿਹੜਾ ਕਿ ਔਨਲਾਈਨ ਨਹੀਂ ਹੋਇਆ। ਜਦੋਂ ਵੀ ਅਸੀਂ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਇਹ ਔਨਲਾਈਨ ਨਹੀਂ, ਬਸ 10 ਦਿਨ ਦੇ ਵਿੱਚ, 2 ਦਿਨ ਦੇ ਵਿੱਚ ਹੋ ਜਾਣਾ ਜੀ, ਛੇਤੀ ਭੇਜ ਦੇਣਾ ਜੀ ਆਪਾਂ, 25 ਦਸੰਬਰ ਦੀ ਇਹਦੀ ਟਿਕਟ ਆ ਜੀ। ਜਦੋਂ ਅਸੀਂ ਇਹਨਾਂ ਨਾਲ ਪੈਸੇ ਦੀ ਮੰਗ ਕੀਤੀ ਵੀ ਇਹ ਸਾਨੂੰ ਜਾਲੀ ਲੱਗ ਰਿਹਾ, ਨਹੀਂ ਆ, ਇਹਨਾਂ ਨੇ ਜਿਨ੍ਹਾਂ ਨੂੰ ਤਾਂ ਇਹ EMPLOYE ਕਹਿੰਦੇ ਆ, ਮੇਰੀ ਭਾਸ਼ਾ ਦੇ ਵਿੱਚ, ਪੰਜਾਬੀ ਦੇ ਵਿੱਚ ਉਹ ਗੁੰਡੇ ਆ, ਜਿਹੜੇ ਕਿ ਨਿਤਿਸ਼ ਘਈ ਜੋ ਇਹਨਾਂ ਦਾ ਮਾਲਕ ਹੈਗਾ, ਉਹਨੇ ਬੜੇ ਪਾਲੇ ਹੋਏ ਆ। ਉਹ ਗੱਲ ਗੱਲ ਤੇ ਬੰਦੇ ਦੇ ਗਲ ਪੈ ਜਾਂਦੇ ਆ ਔਰ ਜਿੰਨੇ ਕੁ ਬੰਦਿਆਂ ਨੇ ਪੈਸੇ ਲੈਣੇ ਆ, ਉਹਨਾਂ ਨੂੰ ਪੈਸੇ ਨਾ ਦੇ ਕੇ ਉਹਨਾਂ ਦੇ ਗਲ ਪੈਂਦੇ ਆ ਔਰ ਉਹਨਾਂ ਨੂੰ ਮਾਰਨ ਦੀ ਧਮਕੀ ਦਿੰਦੇ ਆ। ਪ੍ਰਸ਼ਾਸਨ ਉਹਨਾਂ ਦੇ ਬਿਲਕੁਲ ਸਪੋਰਟ ਉਹਨਾਂ ਨੂੰ ਕਰ ਰਿਹਾ। ਅਸੀਂ ਪਿਛਲੇ 3-4 ਮਹੀਨੇ ਤੋਂ ਪ੍ਰਸ਼ਾਸਨ ਦੇ ਅੱਗੇ ਮੰਗ ਕਰਦੇ ਹਾਂ, ਅਸੀਂ ਪੇਪਰ ਕੱਢੇ ਆ, ਸਾਰੀ ਥਾਂ ਅਸੀਂ ਉਹਨਾਂ ਨੂੰ ਮਿਲੇ ਆ ਜਾ ਕੇ, ਸਾਨੂੰ ਕੋਈ ਇੱਕ ਨਿੱਕੇ ਪੈਸੇ ਦਾ ਨਹੀਂ ਮਿਲਿਆ। ਔਰ ਸਾਨੂੰ ਇਹ ਕਹਿੰਦੇ ਆ ਕਿ ਉਹਨਾਂ ਨੇ ਜਿਹੜੀ ਦਰਖਾਸਤ ਦਿੱਤੀ ਆ, ਤੁਸੀਂ ਉਹਦੇ ਵਿੱਚ ਹੀ ਦਰਜ ਕਰਵਾਓ, ਜਿਹੜੀ ਕਿ ਉਹਨਾਂ ਨੇ ਆਪਣੇ ਵੱਲੋਂ ਦਿੱਤੀ, ਸਟੇਟ ਦੀ ਦਿੱਤੀ ਹੋਈ ਹੈ। ਸਾਨੂੰ ਪਤਾ ਕਿ ਉਹਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋਣੀ। ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਕਿ ਜਿਹੜਾ ਸਾਡੀ ਪੇਮੈਂਟ ਹੈਗੀ ਆ, ਉਹ ਤਾਂ ਉਹ ਨਹੀਂ ਦੇ ਰਹੇ, ਪਰ ਇਹਨਾਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਨਿਤਿਸ਼ ਘਈ ਔਰ ਮਾਹੀ ਸ਼ਰਮਾ ਦੇ ਉੱਪਰ, ਜਿਨ੍ਹਾਂ ਨੇ ਸਾਡੇ ਨਾਲ ਧੋਖਾਧੜੀ ਕੀਤੀ ਆ। ਚਲੋ ਸਾਡਾ ਤਾਂ ਪੈਸਾ ਜੋ ਮਰਿਆ ਸੋ ਮਰਿਆ, ਬਾਕੀ ਲੋਕ ਜੋ ਉਹ ਤਾਂ ਬਚ ਸਕਣ। ਜੋ ਲੋਕਾਂ ਨੂੰ ਇਹ ਗੁੰਮਰਾਹ ਕਰ ਰਹੇ ਆ, ਕਦੇ ਫੇਸਬੁੱਕ ਤੇ ਪਾ ਕੇ, ਕਦੇ ਇੰਸਟਾਗ੍ਰਾਮ ਤੇ ਪਾ ਕੇ, ਕਦੇ ਟੈਲੀਵਿਜ਼ਨ ਤੇ ਚਲਾ ਕੇ, ਇਹਨਾਂ ਨੇ ਲੋਕਾਂ ਨਾਲ ਬਹੁਤ ਧੋਖਾਧੜੀ ਕੀਤੀ ਹੈ। ਕਰੋੜਾਂ ਅਰਬਾਂ ਰੁਪਈਏ ਦੀ ਠੱਗੀ ਵੱਜੀ ਹੈ ਜੀ।
ਹੁਣ ਵੀ ਦਫ਼ਤਰ ਖੁੱਲ੍ਹੇ ਉਹਨਾਂ ਦੇ?
ਦਫ਼ਤਰ ਸਰ 2-3 ਦਿਨ ਪਹਿਲਾਂ, 4 ਦਿਨ ਪਹਿਲਾਂ ਜਦੋਂ ਇਹਨਾਂ ਦੇ ਰੇਡ ਹੋਈ ਸੀ ਸਰ, ਉਸ ਤੋਂ ਬਾਅਦ ਤਾਂ ਸ਼ਾਇਦ ਬੰਦ ਹੋਵੇ ਕਿ ਨਾ ਹੋਵੇ, ਕਿਉਂਕਿ ਇਹ ਹੁਣ ਤਾਂ 2-4 ਦਿਨ ਤੋਂ ਇੱਧਰ ਉੱਧਰ ਹੈਗੇ ਆ। ਪਰ ਜਿਹੜਾ ਇਹਨਾਂ ਦਾ ਮਾਲਕ ਹੈਗਾ ਨਿਤਿਸ਼ ਘਈ, ਉਹ ਤਾਂ ਉੱਦਾਂ ਹੀ ਫਿਰਦਾ ਜੀ। ਉਹ ਤਾਂ ਮੈਂ ਅੱਜ ਤੱਕ ਨਹੀਂ ਕਦੀ ਦੇਖਿਆ ਵੀ ਸਲਾਖਾਂ ਪਿੱਛੇ ਗਿਆ ਹੋਊਗਾ, ਕਿਉਂਕਿ ਉਹਨਾਂ ਦੇ ਉੱਤੇ ਅੱਗੇ ਇੰਨੇ ਪਰਚੇ ਚੱਲਦੇ ਆ। ਉਹਨਾਂ ਦੀ ਪ੍ਰਸ਼ਾਸਨ ਦੇ ਨਾਲ ਤਾਂ ਉਹਨਾਂ ਦੀ ਬਿਲਕੁਲ ਗੰਢ ਧੁੱਪ ਹੈ ਜੀ। ਉਹ ਤਾਂ ਕਹਿੰਦੇ ਆ ਕਿ ਸਾਡੇ ਤਾਂ ਉੱਪਰ ਤੱਕ ਮਹੀਨਾ ਜਾਂਦਾ। ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਵੀ ਅਸੀਂ ਜਾਵਾਂਗੇ ਸੀਪੀ ਸਾਹਿਬ ਦੇ, ਕਹਿੰਦਾ ਜਾਓ ਸੀਪੀ ਸਾਹਿਬ ਦੇ ਜਾਓ, ਉੱਥੇ ਸਾਡਾ ਮਹੀਨਾ ਜਾਂਦਾ।
ਕਿੱਦਾਂ ਹੋਈ ਗੱਲ ਵੀ ਉਹਨਾਂ ਨਾਲ ਕਦੀ ਗੱਲਬਾਤ ਹੋਈ ਤੁਹਾਡੀ ਕੰਮ ਸੰਗ?
ਸਰ, ਜਿਹੜੀ ਮਾਹੀ ਸ਼ਰਮਾ ਹੈ ਜਾਂ ਕੱਲ੍ਹ ਇੱਕ ਮੁੰਡਾ ਮੈਨੂੰ ਉੱਥੇ ਮਿਲਿਆ, ਉਹਨਾਂ ਨੇ ਵੀ ਇਹ ਗੱਲ ਕਹੀ ਆ, ਤੁਹਾਡੇ ਵਰਗੇ ਬਥੇਰੇ ਆਉਂਦੇ ਆ, ਤੁਸੀਂ ਆਪਣਾ ਕੰਮ ਕਰੋ ਜਾ ਕੇ, ਪੈਸੇ ਪੂਸੇ ਨਹੀਂ ਤੁਹਾਨੂੰ ਮਿਲਣੇ।
ਨਾਮ ਹਰਪ੍ਰੀਤ ਸਿੰਘ ਹੈ ਜੀ, ਮੋਗੇ ਤੋਂ ਆਇਆ ਜੀ ਮੈਂ। ਹਾਂਜੀ, ਅਸੀਂ ਨੋਵਾ ਇੰਟਰਪ੍ਰਾਈਜ਼ ਤੋਂ ਵੀਜ਼ਾ ਲਵਾਇਆ ਸੀਗਾ ਆਸਟ੍ਰੇਲੀਆ ਦਾ ਜੀ। ਉਹਨਾਂ ਨੇ ਸਾਡੇ ਨਾਲ ਡੁਪਲੀਕੇਟ ਵੀਜ਼ਾ ਦਿੱਤਾ ਸਾਨੂੰ ਅਤੇ ਬਾਅਦ 'ਚ ਅਸੀਂ ਕਹਿਣ 'ਤੇ ਮੁੜ ਕੇ ਕਹਿੰਦੇ ਵੀ ਅਸੀਂ ਤੁਹਾਡੇ ਪੈਸੇ ਵਾਪਸ ਕਰ ਦਾਂਗੇ, ਪਰ ਅਜੇ ਤੱਕ ਕੋਈ ਪੈਸੇ ਨਹੀਂ ਵਾਪਸ ਕੀਤੇ। ਸਾਨੂੰ ਲਾਰੇ ਹੀ ਲਾਏ ਗਏ ਜਿੰਨੇ ਵਾਰੀ ਵੀ ਅਸੀਂ ਆਏ ਹਾਂ। ਉਹਦੀ ਬਕਾਇਦਾ ਸਾਡੇ ਕੋਲ ਵੀਡੀਓ ਪ੍ਰੂਫ ਵੀ ਹੈਗੇ ਜੀ, ਜੋ ਵੀ ਸਾਡੇ ਨਾਲ ਗੱਲਬਾਤ ਹੋਈ ਉਹਨਾਂ ਦੀ।
ਜਾਣਾ ਕਿੱਥੇ ਸੀ, ਕਿੱਥੇ ਵੀਜ਼ਾ ਸੀ?
ਹਾਂਜੀ, ਆਸਟ੍ਰੇਲੀਆ ਦਾ ਜੀ।
ਕਿੰਨੀ ਅਮਾਉਂਟ ਦਿੱਤੀ ਹੈ?
ਅਮਾਉਂਟ ਮੇਰੀ 3,19,500 ਹੈ ਜੀ। ਟੋਟਲ ਸਾਡੀ 7 ਲੱਖ 'ਚ ਗੱਲ ਹੋਈ ਸੀ। ਮੰਗ ਸਾਡੀ ਇਹੀ ਹੈ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੇ ਪੈਸੇ ਵਾਪਸ ਕਰਾਏ ਜਾਣ ਅਤੇ ਮਾਹੀ ਸ਼ਰਮਾ ਨੂੰ ਅੰਦਰ ਕੀਤਾ ਜਾਵੇ ਜੀ।
ਅੱਛਾ, ਕਿੰਨੀ ਠੱਗੀ ਹੋਈ ਹੈ ਸਾਰਿਆਂ ਨੇ ਟੋਟਲ ਤੁਹਾਡੇ ਸਾਹਮਣੇ?
ਅਸੀਂ ਹੁਣ ਤੱਕ ਤਾਂ ਘੱਟੋ ਘੱਟ 25-30 ਜਣੇ ਹੈਗੇ ਆ ਜੀ। ਹੋਰ ਵੀ ਹੋ ਸਕਦੇ ਆ ਜੇ ਬਹੁਤ ਜ਼ਿਆਦਾ, ਜਿੱਦਾਂ ਜਿੱਦਾਂ ਕਿਸੇ ਨੂੰ ਪਤਾ ਲੱਗ ਰਿਹਾ ਉੱਦਾਂ ਉੱਦਾਂ ਇਕੱਠੇ ਹੋ ਰਹੇ ਸਾਰੇ ਜਣੇ।
ਸਰ, ਮੇਰਾ ਨਾਮ ਬਲਜਿੰਦਰ ਸਿੰਘ ਆ।
ਅੱਜ ਕੀ ਇਕੱਠੇ ਹੋਏ ਆ, ਕੀ ਗੱਲਬਾਤ ਹੋਈ ਹੈ?
ਸਰ, ਸਾਡੇ ਕੋਲ ਨੋਵਾ ਨਾਮ ਦੀ ਏਜੰਸੀ ਹੈਗੀ, ਨੋਵਾ ਇੰਟਰਪ੍ਰਾਈਜ਼, ਲੁਧਿਆਣਾ ਤੋਂ, ਚੀਮਾ ਚੌਂਕ ਤੋਂ। ਤੇ ਸਰ, ਉਹਨਾਂ ਨੇ ਨਾ ਸਾਡੇ ਵੀਜ਼ੇ ਦੇ ਨਾਂ 'ਤੇ ਸਾਡੇ ਨਾਲ ਠੱਗੀ ਮਾਰੀ ਹੋਈ ਆ, ਸਾਡੇ ਨਾਲ ਫਰੋਡ ਕੀਤਾ ਹੋਇਆ ਤੇ ਸਾਡੇ ਪੈਸੇ ਦੱਬੇ ਹੋਏ ਆ ਜੀ।
ਕਿੱਦਾਂ ਠੱਗੀ ਹੋਈ, ਕਿੱਦਾਂ ਠੱਗੀ ਕੱਲ੍ਹ ਜਿਹੜੀ?
ਸਰ, ਉਹਨਾਂ ਵੀਜ਼ਾ ਦੇਣ ਦੇ ਨਾਂ 'ਤੇ ਸਾਨੂੰ ਬੁਲਾਇਆ ਸੀਗਾ ਜੀ ਕਿ ਤੁਹਾਨੂੰ ਵੀਜ਼ਾ ਦੇਵਾਂਗੇ। ਸਾਨੂੰ ਡੁਪਲੀਕੇਟ ਵੀਜ਼ੇ ਦੇ ਦਿੱਤੇ ਉਹਨਾਂ ਨੇ ਜੀ ਤੇ ਮੁੜ ਕੇ ਸਾਡੀ ਸੁਣਵਾਈ ਨਹੀਂ ਹੋਈ ਜੀ। ਅੱਜ ਉਹਨੇ ਕੱਲ੍ਹ ਸਰ, ਲੈਣ ਦੇਣ ਮਾਹੀ ਸ਼ਰਮਾ ਨਾਮ ਦੀ ਕੁੜੀ ਹੈ, ਉਹ ਕਰਦੀ ਜੀ।
ਲੈਣ ਦੇਣ ਕੌਣ ਕਰਦਾ? ਹੁਣ ਉਹ ਜੇਲ੍ਹ ਵੀ ਬੈਠੀ ਹੈ, ਤੁਸੀਂ ਕਰ ਰਹੇ ਹੋ, ਕੋਈ ਕਾਰਵਾਈ ਹੋਈ ਨਹੀਂ?
ਸਰ, ਅਜੇ ਤੱਕ ਤੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਜੀ।
ਮਾਲਕ ਕਿਹੜੇ ਕਿਹੜੇ ਪਤਾ ਲੱਗਿਆ?
ਮਾਲਕ ਸਰ, ਅਸੀਂ ਤੇ ਉਸ ਲੜਕੀ ਨੂੰ ਪੈਸੇ ਦਿੱਤੇ ਹੋਏ ਸੀਗੇ ਜੀ ਤੇ ਅਸੀਂ ਤੇ ਉਹਨੂੰ ਜਾਣਦੇ ਹੋਏ ਸੀਗੇ ਜੀ। ਸਰ, 3.5 ਲੱਖ ਰੁਪਇਆ ਜੀ।
ਕਿੱਥੇ ਵੀਜ਼ਾ ਲਵਾਇਆ ਸਰ?
ਸਰ, ਪੁਰਤਗਾਲ ਦਾ ਲਗਵਾਇਆ ਸੀਗਾ ਜੀ।
ਇਹ ਇੱਕ ਨੋਵਾ ਇੰਟਰਪ੍ਰਾਈਜ਼ਸ ਨਾਮ ਤੇ ਇੱਕ ਫਰਮ ਹੈਗੀ ਆ, ਜਿਹੜੇ ਲੋਕਾਂ ਨੂੰ ਬਾਹਰ ਭੇਜਣ ਦਾ ਇਹਨਾਂ ਨੇ ਝਾਂਸਾ ਦਿੰਦੇ ਹੈਗੇ ਆ ਤੇ ਉਹਨਾਂ ਨਾਲ ਠੱਗੀਆਂ ਠੋਰੀਆਂ ਕਰਦੇ ਹੈਗੀ ਆ। ਇਹ ਫਰਮ ਦੀ ਇਹਦੀ ਤਫਤੀਸ਼ ਕਰਕੇ ਇੱਥੇ ਪਰਚਾ ਦਰਜ ਹੋਇਆ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਸਰ, ਕਿੰਨੇ ਕੁ ਲੋਕਾਂ ਨਾਲ ਫਰੋਡ ਹੋਇਆ, ਕੁਝ ਪਤਾ ਨਹੀਂ?
ਦੇਖੋ, ਕਾਫੀ ਲੋਕਾਂ ਨਾਲ ਫਰਾਡ ਹੋਇਆ। ਹੁਣ ਸਾਡੇ ਕੋਲੇ ਹੋਰ ਵੀ ਲੋਕ ਆ ਰਹੇ ਨੇ ਆਪਣੀਆਂ ਕੰਪਲੇਂਟਸ ਲੈ ਕੇ ਵੀ ਸਾਡੇ ਵੀ ਇਹਨਾਂ ਨੇ ਪੈਸੇ ਮਾਰੇ ਆ ਤੇ ਸਾਨੂੰ ਬਾਹਰ ਵੀ ਨਹੀਂ ਭੇਜਿਆ ਹੈਗਾ।
ਇਹ ਜਿਹੜੀ ਫਰਮ ਹੈ, ਕਿੱਥੇ ਹੈਗੀ ਹੈ?
ਇਹ ਚੀਮਾ ਚੌਂਕ ਲਾਗੇ ਹੈਗੀ ਆ, ਨੋਵਾ ਇੰਟਰਪ੍ਰਾਈਜ਼ਸ ਦੇ ਨਾਮ ਤੇ ਹੈਗੀ ਆ।
ਇਹਦੇ ਵਿੱਚ ਇੱਕ ਲੜਕੀ ਦੇ ਮਾਤਾ ਵੀ ਆਈ ਆ, ਉਹਦਾ ਕਹਿਣਾ ਹੈ ਕਿ ਸਾਡੀ ਲੜਕੀ ਝਾਂਸੇ ਫਸਾ ਕੇ ਗਲਤੀ ਨਾਲ ਗ੍ਰਿਫਤਾਰ ਕੀਤਾ ਗਿਆ ਪੁਲਿਸ ਨੂੰ। ਇਹ ਕੀ ਪੂਰਾ ਮਾਮਲਾ ਹੈ?
ਨਹੀਂ, ਬਿਲਕੁਲ ਜੀ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਜੋ ਤਫਤੀਸ਼ ਹੈਗੀ ਆ, ਔਨ ਮੈਰਿਟ ਕੀਤੀ ਜਾ ਰਹੀ ਹੈ। ਇਸ ਵਿੱਚ ਹੋਰ ਵੀ ਜੇ ਕਿਸੇ ਦਾ ਰੋਲ ਆਊਗਾ, ਉਹਨਾਂ ਦੇ ਰੋਲ ਨੂੰ ਵਾਚ ਕੇ ਉਹਨਾਂ ਨੂੰ ਜਲਦ ਤੋਂ ਜਲਦ।
ਓਨਰ ਕਹਿ ਰਹੇ ਨਿਤਿਸ਼ ਘਈ ਜੀ, ਉਹਨਾਂ ਦੇ ਤੁਹਾਡਾ ਕੋਈ ਰਾਬਤਾ ਹੋਇਆ, ਜਿਹੜੇ ਓਨਰ ਦੇ ਮਾਲਕ ਕਿੱਥੇ?
ਨਹੀਂ, ਫਿਲਹਾਲ ਕੋਈ ਰਾਬਤਾ ਨਹੀਂ ਹੋਇਆ ਉਹਨਾਂ ਦੇ। ਅਗਰ ਉਹਨਾਂ ਦੇ ਖਿਲਾਫ ਵੀ ਕੋਈ ਵੀ ਸਾਡੇ ਕੋਲ ਸ਼ਹਾਦਤ ਆਉਂਦੀ ਹੈ ਤਾਂ ਉਹਨਾਂ ਨੂੰ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕਹਿੰਦੇ ਕੁੜੀ ਪੈਸੇ ਲੈਂਦੀ ਸੀ ਇਹਨਾਂ ਕੋਲੋਂ, ਕੁੜੀ ਨਾਲ ਇੰਟਰਵਿਊ ਕਰਦੀ ਸੀ, ਸਾਰਾ ਕੁਝ ਕੁੜੀ ਦੀ ਹੀ ਹੈ ਗੱਲਬਾਤ।
ਕੋਲਿੰਗ ਸੀਗੀ, ਕੋਈ ਕੋਲਿੰਗ ਵਗੈਰਾ ਹੁੰਦੀ ਹੈ?
ਇਹਨਾਂ ਸਾਰੀਆਂ ਚੀਜ਼ਾਂ ਨੂੰ ਤਫਤੀਸ਼ ਦੇ ਦੌਰਾਨ ਵਾਚਿਆ ਜਾ ਰਿਹਾ ਹੈਗਾ।